ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਜਿਹੜਾ ਤੁਹਾਨੂੰ ਬੁੱਲ ਵਿਖਾਉਣੇ ਪਏ ਜੀ ਲੰਡਾ। ਲੰਡਾ ਬਹੁਤ ਮਸ਼ਹੂਰ ਬੁੱਲ ਆ, ਪੁਰਾਣਾ ਬੁੱਲ ਆ। ਤੇ ਇਹ ਜੋ ਦੁਬਾਰ ਤੋਂ ਫਿਰ ਜਿਹੜਾ ਗੁੱਜਰ ਵੀਰਾਂ ਕੋਲ ਆ ਗਿਆ, ਇਹਨੂੰ ਲੈ ਆਂਦਾ ਦੁਬਾਰਾ ਫਿਰ ਵਾਪਸ। ਚਰਦਾ ਪਿਆ, ਨਜ਼ਾਰਾ ਬਣਨ ਡਿਆ ਪੂਰਾ। ਦੁਬਾਰ ਤੋਂ ਫਿਰ ਇਹ ਜਿਹੜਾ ਹੈਪੀ ਤੋਂ ਬਾਅਦ ਫਿਰ ਇਹਨੂੰ ਖਰੀਦ ਲਿਆ ਤੇ ਇਹ ਯੂਕੇ ਵੀਰ ਕੋਲ ਜਿਹੜਾ ਆ ਗਿਆ ਮਾਲੀ। ਚੈੱਕ ਕਰ ਸਕਦੇ ਆ ਤੁਸੀਂ, ਇਹ ਯੂਕੇ ਭਰਾ ਨੂੰ ਲੈਤਾ ਮਾਲੀ ਫਿਰ। ਤੇ ਚੰਗੀ ਵਧੀਆ ਕੁਆਲਿਟੀ ਦਾ ਪੁਰਾਣਾ ਬੁੱਲ ਆ ਤੇ ਬਾਹਰ ਬੜਾ ਖੁਸ਼ ਰਹਿੰਦਾ ਚਰ ਕੇ। ਦੇਖ ਸਕਦੇ ਆ ਤੁਸੀਂ, ਟੈਸਟੀਕਲ ਬਣਤਰ ਦੇਖ ਸਕਦੇ ਆ, ਧੁੰਨ ਦੇਖ ਸਕਦੇ ਆ, ਕੁਆਲਿਟੀ ਦੇਖ ਸਕਦੇ ਆ ਇਹਦੇ ਵਿੱਚ। ਪੁਰਾਣਾ ਮਾਲੀ ਆ, ਯਾਨੀ ਕਿ ਇਹ ਖੁੰਡ ਆ ਮਾਲੀ, ਖੁੰਡ ਜਿਹਨੂੰ ਕਹਿੰਦੇ, ਨੀਲੀ ਰਾਵੀ ਦਾ ਖੁੰਡ ਬਾਬਾ ਬੋਹੜ। ਤੇ ਸਮਾਂ ਚਲੋ ਚੰਗੀ ਚੀਜ਼ ਆ, ਮਾਲੀ ਪੁਰਾਣਾ ਆ ਤੇ ਯੂਕੇ ਵੀਰ ਦਾ ਤੇ ਬੜੇ ਚਿਰਾਂ ਤੋਂ ਇਸ ਤੇ ਚਾਹਤ ਸੀ ਯਾਰ ਵੀ ਮਾਲੀ ਆਪਾਂ ਲਈਏ, ਫਿਰ ਦੁਬਾਰਾ ਮਾਲੀ ਜਿਹੜਾ ਲੈ ਆਂਦਾ। ਤੇ ਸੀਮਨ ਤੁਹਾਨੂੰ ਪਤਾ ਹੈਗਾ ਸਾਰੇ। ਨਹੀਂ ਨਹੀਂ ਨਹੀਂ, ਨਜ਼ਾਰਾ ਬਣਾ ਦੇਣੀ ਆਪਾਂ।
ਹਨੇਰੇ 'ਚ ਬਣਨੀਆਂ ਨੇ। ਤੂੰ ਇੱਥੇ ਆ ਜਾ ਨਾ, ਉਹਨੂੰ ਦੇ ਦੇ ਵੀਰ ਨੂੰ, ਡਾਕਟਰ ਨੂੰ। ਇਹਨੇ ਆਖੇ ਨਹੀਂ ਲੱਗਣਾ ਸਾਡੇ ਸਵੇਰੇ।
ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਜਿਹੜਾ ਤੁਸੀਂ ਜਾਣਦੇ ਹੋ ਪੁਰਾਣਾ ਜਿਹੜਾ ਬੁੱਲ ਆ ਲੰਡਾ, ਤੇ ਲੰਡਾ ਜਿਹੜਾ ਨੀਲੀ ਰਾਵੀ ਦਾ ਅੰਕਲ ਪੱਪੂ ਸੰਧੂ ਬਲੱਡ ਲਾਈਨ ਦੇ ਵਿੱਚੋਂ ਸੁੰਨ ਵਾਲਿਆਂ ਦੇ ਘਰੇ ਜਿਹੜਾ ਪੈਦਾ ਹੋਇਆ, ਉਹ ਅੱਜ ਮਾਲੀ ਇਸ ਟਾਈਮ ਹੈਪੀ ਵੀਰ ਕੋਲ ਸੀ ਤੇ ਇੱਧਰ ਬੰਦੇ ਅੱਜ ਗੇੜਾ ਮਾਰਦੇ ਸੀ ਤੇ ਭਰਾ ਦੇ ਪੈ ਗਏ ਖਹਿੜੇ। ਉਧਰੋਂ ਰਾਤ ਦਾ ਸਮਾਂ ਵਾ ਤੇ ਮੈਨੂੰ ਇਹ ਫੋਨ ਲਾ ਕੇ ਸੱਦ ਲਿਆ ਵੀ ਜਾਂ ਤਾਂ ਝੋਟਾ ਲੈ ਕੇ ਦੇ ਤੇ ਨਹੀਂ ਤੇ ਅਸੀਂ ਵੀ ਅੱਜ ਇੱਥੇ ਰਵਾਂਗੇ।
ਤੇ ਫਿਰ ਹੈਪੀ ਵੀਰ ਨਾਲ ਵੀ ਕਰਾਉਣੇ ਗੱਲਬਾਤ। ਹੈਪੀ ਨੇ ਅੱਜ ਪੂਰਾ ਮਾਨ ਤਾਨ ਰੱਖਿਆ ਤੇ ਦੋ ਚਾਰ ਗੱਲਾਂ ਕਰਦੇ ਹੈਪੀ ਨਾਲ। ਠੀਕ ਠਾਕ ਹੋ?
ਹਾਂਜੀ, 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 ਵਧੀਆ, ਵਧੀਆ, ਤੁਸੀਂ ਦੱਸੋ?
ਤੇ ਪਹਿਲਾਂ ਤਾਂ ਯਾਰ ਤੇਰਾ ਧੰਨਵਾਦ ਜਿਹੜਾ ਤੂੰ ਸਾਡਾ ਮਾਨ ਸਨਮਾਨ ਕਰਤਾ ਯਾਰ ਅੱਜ।
ਜ਼ਰੂਰ।
ਤੇ ਬੁੱਲ ਜਿਹੜਾ ਫਿਰ ਸਾਨੂੰ ਵਾਪਸੀ ਦੇਤਾ। ਤੇ
ਹੁਣ ਵੀਰ ਖੜੇ ਹੀ ਪੈ ਗਏ, ਦੇਣਾ ਹੀ ਪੈਣਾ।
ਤੇ ਬਾਕੀ ਆਪਣੇ ਭਰਾ ਹੋਣੀ ਖੜੇ ਆ ਨਾਲ, ਯੂਕਾ ਤੇ ਬਾਈ ਮਰੀਦ, ਇਹਨਾਂ ਨਾਲ ਵੀ ਦੋ ਚਾਰ ਗੱਲਾਂ ਕਰਦੇ ਆ ਵੀ ਕਿਵੇਂ ਮਨ ਨੂੰ ਵਧੀਆ ਲੱਗਿਆ। ਹਾਂ ਬਾਈ ਯੂਕੇ, ਕੀ ਹਾਲ ਆ ਜੀ?
ਵਧੀਆ ਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਹੋ?
ਠੀਕ ਠਾਕ ਜੀ।
ਤੇ ਹੋ ਗਈ ਕਿਰਪਾ?
ਹੋ ਗਈ, ਹੋ ਗਈ, ਰੱਬ ਨੇ ਕਰਤੀ ਜੀ।
ਤੇ ਮਾਲੀ ਫਿਰ ਵਾਹਵਾ ਚਿਰ ਦੀ ਸਲਾਹ ਬਣਦੀ ਪਈ ਸੀ ਲਈਏ, ਹਨਾ?
ਹਾਂ, ਮੈਂ ਕਿਹਾ ਚੱਲ ਯਾਰ ਪੁਰਾਣਾ ਬਰੀਡਰ ਆ, ਕੋਈ ਨਾ ਕੋਈ ਕਰੂਗਾ ਜੀ ਜਾ ਕੇ।
ਹਾਂ, ਤੇ ਇਹ ਫਿਰ ਹੁਣ ਫਾਰਮ ਤੇ ਜਾਊਗਾ ਆਪਣੇ ਤੇ।
ਹਾਂਜੀ, ਹਾਂਜੀ।
ਤੇ ਉੱਥੇ ਪ੍ਰਮਾਤਮਾ ਮਿਹਰ ਕਰੇ ਵੀ ਗਾਂਹ ਚੰਗੇ ਬੱਚੇ ਪੈਦਾ ਕਰੇ।
ਚਲੋ ਜੀ, ਰੱਬ ਦੇਵੇ ਜੀ।
ਤੇ ਬਾਕੀ ਸਾਰਿਆਂ ਦੀ ਜਾਣ ਪਛਾਣ ਦਾ ਮਾਲੀ ਆ।
ਬਹੁਤ ਧੰਨਵਾਦ ਤੇਰਾ ਵੀ ਤੇ ਆਪਣੇ ਹੈਪੀ ਡਾਕਟਰ ਦਾ ਵੀ।
ਤੇ ਕੋਈ ਗੱਲ ਨਹੀਂ ਭਰਾ, ਆਪਾਂ ਭੱਜੇ ਨਹੀਂ ਕਦੀ।
ਹਾਂ।
ਤੇ ਬਾਕੀ
ਏਦਾਂ ਹੀ ਆ, ਚਲੋ ਬੰਦਾ ਬੰਦੇ ਦਾ ਦਾਰੂ ਜੀ।
ਹਾਂਜੀ, ਤੇ ਬਾਕੀ ਬਹੁਤ ਵਧੀਆ, ਬਹੁਤ ਬਹੁਤ ਵਧਾਈਆਂ ਬਾਈ।
ਸਵਾ ਵਧਾਈਆਂ ਤੁਹਾਨੂੰ।
ਤੇ ਮਾਲੀ ਜਿਹੜਾ ਆਪਾਂ ਲੈ ਚੱਲੇ ਅੱਜ, ਤੇ ਹੁਣ ਇਹ ਪਹੁੰਚ ਜਾਣਾ ਜੀ ਸ਼ਾਹਕੋਟ, ਆਪਣੇ ਭਰਾ ਕੋਲ ਚੱਲਿਆ। ਤੇ ਮਨ ਨੂੰ ਬੜੀ ਖੁਸ਼ੀ, ਇਹਨੂੰ ਭਾਵੇਂ ਘੱਟ ਹੋਈ ਹੋਵੇ, ਮੈਨੂੰ ਬਾਹਲੀ ਜ਼ਿਆਦਾ ਹੋਈ ਆ। ਤੇ ਆਹ ਚੈੱਕ ਕਰ ਲਓ ਮਾਲੀ ਜਿਹੜਾ ਪੂਰਾ ਟੈਸਟੀਕਲ ਬਣਤਰ ਸਾਰਾ ਸਾਫ ਆ, ਬਹੁਤ ਵਾਰੀ ਵਿਖਾਇਆ। ਬਾਕੀ ਵਧੀਆ ਵਧੀਆ ਤੁਹਾਨੂੰ ਵੀਡੀਓ ਜਿਹੜੀ ਵਿਖਾਵਾਂਗੇ ਇਹ ਤੋਂ ਬਾਅਦ, ਚੰਗੀ ਵਧੀਆ ਉੱਥੇ ਮੱਝਾਂ ਦੇ ਵਿੱਚ ਬਣਾ ਕੇ ਵੀਡੀਓ ਵਿਖਾਵਾਂਗੇ। ਤੇ ਧੰਨਵਾਦ ਜੀ, ਇਹ ਵੀਡੀਓ ਵਿੱਚ ਲਾ ਦਿਆਂਗੇ ਕਲਿੱਪ।